ਰਾਜਾ ਵੜਿੰਗ ਜੀ, ਤੁਹਾਡਾ ਤੇ ਉਹ ਹਾਲਾਤ ਹੋ ਗਿਆ ਜਿਸ ਤਰ੍ਹਾਂ ਆਂਹਦੇ ਹੁੰਦੇ ਵੀ ਟੋਏ ਚੋਂ ਨਿਕਲਿਆ ਤੇ ਖੂਹ 'ਚ ਡਿੱਗਿਆ। ਕੀ ਉਹ ਕਹਾਵਤ ਜੀ ਆ, ਮਤਲਬ ਪੂਰੀ ਤੁਸੀਂ ਸੰਗਤਾਂ ਜਾਣਦੀਆਂ ਹੋ। ਇਹਨੇ ਕੀ ਕੀਤਾ ਕਿ ਇਹਨੇ ਸਾਡੇ ਭਰਾ ਜਿਹੜੇ ਮਜ਼੍ਹਬੀ ਸਿੰਘ ਨੇ, ਉਹਨਾਂ ਦੇ ਉੱਤੇ ਇਹਨੇ ਟਿੱਪਣੀ ਬਹੁਤ ਤਗੜੀ ਕੀਤੀ, ਜਿਹੜਾ ਆਪਣੇ ਜਾਲ 'ਚ ਆਪ ਫਸ ਗਿਆ। ਸਤਿਕਾਰਯੋਗ ਬੂਟਾ ਸਿੰਘ ਜੀ ਨੂੰ ਇਹਨੇ ਕਿਹਾ ਕਿ ਪੱਠੇ ਪੱਠੇ ਪਾਉਣ ਵਾਲਾ, ਕਾਲਾ ਕਾਲਾ ਪੱਕੇ ਰੰਗ ਦਾ। ਤੁਸੀਂ ਸਾਰਾ ਹੀ ਸੁਣਿਆ, ਮੈਂ ਬਾਰ-ਬਾਰ ਨਹੀਂ ਜਤਾਉਣਾ ਚਾਹੁੰਦਾ ਕਿ ਸਾਡੇ ਭਰਾ ਨੇ, ਸਾਰੀ ਦੁਨੀਆ ਨੇ ਗੱਲਾਂ ਸੁਣ ਲਈਆਂ। ਉਹਨੇ ਟਾਰਗੇਟ ਕੀਤਾ ਤੇ ਬਾਅਦ 'ਚ ਕਹਿੰਦਾ ਅਸੀਂ ਉਹਨੂੰ ਰਾਜ ਸਭਾ, ਮਤਲਬ ਗ੍ਰਹਿ ਮੰਤਰੀ ਬਣਾਇਆ। ਇਹੋ ਜਿਹੇ ਤੁਹਾਡੇ ਗ੍ਰਹਿ ਮੰਤਰੀ ਬਣਾਉਣ ਦੇ ਲੱਖ ਲਾਹਨਤ ਜੇ ਤੁਸੀਂ ਜਿਤਾਉਣਾ। ਉਹ ਕਿੰਨਾ ਸ਼ਰੀਫ ਤੇ ਵਧੀਆ ਪਰਿਵਾਰ ਹੈ। ਤੇ ਤੁਸੀਂ, ਮੈਂ ਦੂਸਰੇ ਨੰਬਰ ਤੇ ਇਹ ਬੇਨਤੀ ਕਰਨੀ ਚਾਹੁੰਦਾ ਕਿ ਤੈਨੂੰ ਇਹੋ ਜਿਹੀਆਂ ਗੱਲਾਂ ਕਰਨ ਨੂੰ ਕੀ ਆਂਹਦੇ ਹੁੰਦੇ, ਹਲਕਾ ਹੁੰਦਾ, ਜਿੱਦਾਂ ਹਲਕਾਏ ਕੁੱਤੇ ਨੇ ਤੈਨੂੰ ਵੱਢਿਆ ਤੇ ਉਹ ਤੈਨੂੰ ਹਲਕਾ ਪੈਂਦਾ ਤੇ ਟੀਕੇ ਧੁੰਨੀ 'ਚ ਲਵਾ ਲੈਣੇ ਸੀ ਨਾ। ਉਹਨਾਂ ਦੇ ਹੱਕ 'ਚ ਸਭ ਦੁਨੀਆ ਖੜ੍ਹੀ ਆ। ਸਰਦਾਰ ਜਸਬੀਰ ਸਿੰਘ ਗੜ੍ਹੀ, ਉਹਨਾਂ ਨੇ ਨੋਟਿਸ ਲੈ ਲਿਆ, ਹੁਣ ਚੰਗਾ ਰਿਹਾ? ਸਾਰੀ ਕਾਂਗਰਸ ਨੂੰ ਲੈ ਕੇ ਡੁੱਬਣ ਲੱਗਾ। ਇਹ ਸਤਿਕਾਰਯੋਗ ਸ਼ਬਦ ਤੁਹਾਨੂੰ ਵਰਤ ਰਹੇ ਆ, ਸ਼ਬਦ ਇਹ ਤੋਂ ਤਿੱਖੇ ਆ, ਉਹ ਅਗਾੜੀ ਚੱਲਣਗੇ। ਵੀਡੀਓ ਸ਼ੇਅਰ ਕਰ ਦਿਓ ਤੇ ਕਾਂਗਰਸ ਪਾਰਟੀ ਨੂੰ ਬੇਨਤੀ ਆ ਕਿ ਜਿਹੜਾ ਇੰਦਰਾ ਦਾ ਪੁੱਤ ਬਣਿਆ ਨਾ, ਇਹਨੂੰ ਇੰਦਰਾ ਦਾ ਪੁੱਤ ਦੀ ਝੋਲੀ ਚੋਂ ਕੱਢ ਕੇ ਬਾਹਰ ਸੁੱਟ ਦਿਓ। ਇਹਨੇ ਸਾਰੀ ਕਾਂਗਰਸ ਲੈ ਕੇ ਡੁੱਬ ਬਹਿਣੀ ਜੇ। ਵੱਡਾ ਤੁਸੀਂ ਪ੍ਰਧਾਨ ਬਣਾਇਆ। ਦੂਸਰੇ ਨੰਬਰ ਤੇ ਇਹਨੇ ਹੁਣ ਪੰਗਾ ਲੈ ਲਿਆ ਸਿੱਖ ਕੌਮ ਨਾਲ। ਮਜ਼੍ਹਬੀ ਸਿੰਘ ਵੀ ਸਾਡੇ ਸਰਦਾਰ ਸਿੱਖ ਕੌਮ ਆ, ਅਸੀਂ ਵੀ ਸਿੱਖ ਕੌਮ ਆ। ਤੇ ਪੰਗਾ ਕਿੱਥੇ ਲਿਆ? ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਸਤਾਰ ਨਾਲ। ਇਹ ਸਾਡੀ ਦਸਤਾਰ ਵੰਡੀ ਨਹੀਂ ਹੋ ਗਈ। ਮੇਰੇ ਮਜ਼੍ਹਬੀ ਭਰਾ ਜਿਹੜੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, "ਰੰਗਰੇਟਾ ਗੁਰੂ ਕਾ ਬੇਟਾ", ਸਭ ਤੋਂ ਵੱਡਾ ਖਿਤਾਬ ਦਿੱਤਾ ਇੱਥੇ ਛਾਤੀ ਨਾਲ ਲਾ ਕੇ। ਤੁਸੀਂ ਇਤਿਹਾਸ ਤੋਂ ਜਾਣੂ ਹੋ। ਤੇ ਜਿਹੜੇ ਇਹਨਾਂ ਦੀਆਂ ਭੇਡਾਂ ਬਣ ਕੇ ਬੋਲਦੇ ਆ ਜਾਂ ਭੇਡਾਂ ਬਣ ਕੇ ਕਮੈਂਟ ਕਰਦੇ ਆ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਵਿਰੋਧ ਕਰਦੇ ਆ ਸਰੇਆਮ। ਕਿਉਂ? ਇਹ ਦਸਤਾਰ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤੀ ਆ। ਇਹਨੇ
ਹੈ, ਪਰ ਮੈਂ ਬਹੁਤ ਸਨਮਾਨ ਕਰਦਾ ਹਾਂ, ਬਹੁਤ ਆਦਰ ਕਰਦਾ ਹਾਂ, ਸਿਰ ਝੁਕਾ ਕੇ। ਮੈਂ ਤਾਂ ਕਿਹਾ ਕਿ ਮੈਂ ਤਾਂ ਇਹੋ ਜਿਹੀ ਮਾਰਸ਼ਲ ਕੌਮ ਦੀਆਂ ਜੁੱਤੀਆਂ ਵੀ ਆਪਦੇ ਸਿਰ ਤੇ ਰੱਖ ਸਕਦਾ।
ਗਿਆ, ਬੋਲ ਇਹ ਰਿਹਾ ਕੁੱਤੇ ਵਾਂਗੂ, ਫਿਰ ਭੌਂਕੀ ਜਾ ਰਿਹਾ। ਮੁੜ ਕੇ ਇੱਕ ਵੀਡੀਓ ਇਕੱਲੇ ਨੇ ਪਾਈ, ਕਹਿੰਦਾ ਕਿ ਮੈਂ ਤੁਹਾਡੀਆਂ ਜੁੱਤੀਆਂ ਨੂੰ ਆਪਣੇ ਆ ਸਿਰ ਤੇ ਰੱਖਦਾ। ਦਸਤਾਰ ਬੰਨ੍ਹੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਸਤਾਰ ਜਿਹੜੀ ਉਹ ਜੁੱਤੀਆਂ 'ਚ ਰੋਲਣ ਵਾਸਤੇ ਆ ਓਏ? ਕਿਸ ਤਰ੍ਹਾਂ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰਾ ਪਰਿਵਾਰ ਵਾਰ ਦਿੱਤਾ। ਤੈਨੂੰ ਭੌਂਕਣ ਲੱਗਿਆਂ ਮਾਸਾ ਸ਼ਰਮ ਨਾ ਆਈ? ਤੈਨੂੰ ਇਤਿਹਾਸ ਯਾਦ ਨਾ ਆਇਆ? ਆਪਣੀ ਕੁਰਬਾਨੀ ਗੁਰੂਆਂ ਦੀ ਯਾਦ ਨਾ ਆਈ ਕਿ ਦਸਤਾਰ ਦਾ ਮੁੱਲ ਕੀ ਹੈ, ਕਿਸ ਤਰ੍ਹਾਂ ਇਹ ਦਸਤਾਰ ਨੂੰ ਕਾਇਮ ਰੱਖਿਆ ਗਿਆ? ਉਹ ਦਸਤਾਰ, ਚਾਰ ਸਾਹਿਬਜ਼ਾਦੇ ਵਾਰ ਦਿੱਤੇ ਆਪਣੇ ਹੱਥੀਂ ਗੁਰੂ ਮਹਾਰਾਜ ਜੀ ਨੇ। ਬੱਚਿਆਂ ਦੇ ਟੋਟੇ ਟੋਟੇ ਮਾਵਾਂ ਨੇ ਕਰਾ ਕੇ ਗਲਾਂ ਵਿੱਚ ਹਾਰ ਪਵਾਏ। ਕੀ ਹਾਲਾਤ ਹੋ ਗਏ? ਜਿਗਰ ਦਾ ਟੋਟਾ, ਉਹਦਾ ਦਿਲ ਬੱਚੇ ਦਾ ਮੂੰਹ 'ਚ ਪਾਇਆ ਗਿਆ। ਕਿਉਂ? ਉਹਨੇ ਆਪਣੇ ਕੇਸਾਂ ਦੀ ਬੇਅਦਬੀ ਨਹੀਂ ਕਰਾਈ, ਕੇਸ ਨਹੀਂ ਕਟਾਏ ਤੇ ਕੇਸਾਂ ਦੀ ਖੋਪੜੀ ਜਿਹੜੀ ਹੈ ਇਸ ਤਰ੍ਹਾਂ ਲਾਹ ਦਿੱਤੀ ਗਈ। ਸਿਦਕ ਉਹਨਾਂ ਦੇ ਨੂੰ ਸਲਾਮ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਕਿਸ ਤਰ੍ਹਾਂ ਆਰਿਆਂ ਤੇ ਚੀਰੇ, ਦੇਗਾਂ 'ਚੋਂ ਉਬਾਲੇ ਗੁਰੂ ਦੇ ਸਿੰਘ। ਗੁਰੂ ਜੀ ਨੇ ਕਿਸ ਤਰ੍ਹਾਂ ਮਤਲਬ ਆਪਣੇ ਜੇਲ੍ਹ ਕੱਟੀ। 52 ਰਾਜਿਆਂ ਨੂੰ ਉਹਨਾਂ ਨੇ ਫਿਰ ਜਾ ਕੇ ਮਤਲਬ ਕਿ ਬਹਾਲ ਕਰਵਾਇਆ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਤਿਲਕ ਜੰਝੂ ਦੀ ਰਾਖੀ ਵਾਸਤੇ ਮਹਾਰਾਜ ਨੇ ਚਾਂਦਨੀ ਚੌਂਕ ਵਿੱਚ ਜਾ ਕੇ ਆਪਣਾ ਸੀਸ ਅਰਪਣ ਕਰ ਦਿੱਤਾ। ਉਹ ਬਾਂਦਰਾ, ਉਹ ਬੇਵਕੂਫਾ, ਤੇ ਉਹ ਸੀਸ ਨੂੰ ਭਾਈ ਜੈਤਾ ਜੀ ਲਿਆਏ। ਕਿਸ ਤਰ੍ਹਾਂ ਅੱਗ ਵਰ੍ਹਦੀ ਹੋਵੇ ਤੇ ਸਾਰਾ ਪਰਿਵਾਰ ਕੋਹਲੂ ਚ ਪੀੜ ਦੇਣ ਦੀਆਂ ਗੱਲਾਂ ਹੋਣ ਤੇ ਸਿੱਖ ਕੌਮ ਦੀ ਸਾਰੀ ਕਾਇਨਾਤ ਜਿਹੜੀ ਆ ਸਿੱਖਾਂ ਦੀ ਹੋਵੇ ਵੈਰੀ, ਉਹ ਬਲਦੀ ਅੱਗ ਦੇ ਵਿੱਚੋਂ ਦਿੱਲੀ ਚਾਂਦਨੀ ਚੌਂਕ ਤੋਂ ਗੁਰੂ ਮਹਾਰਾਜ ਦਾ ਸੁਰੱਖਿਅਤ ਸੀਸ ਲਿਆ ਕੇ ਪਹੁੰਚਾਉਣਾ ਹੋਵੇ। ਤੇ ਮੈਂ ਤੈਨੂੰ ਕਹਿ ਦੇਣਾ ਚਾਹੁੰਦਾ ਕਿ ਐਡਾ ਵੱਡਾ ਇਤਿਹਾਸ ਨੂੰ ਅਦੂਲਦਿਆਂ ਹੋਇਆਂ ਇਹ ਦਸਤਾਰ ਤੇ ਕੇਸਾਂ ਵਾਸਤੇ ਸਾਡੀ ਸਿੱਖ ਕੌਮ ਦਾ ਇਤਿਹਾਸ ਪੜ੍ਹ ਲਵੀਂ, ਲੂੰ ਲੂੰ ਕੰਡਾ ਖੜੇ ਹੋ ਜਾਂਦੇ ਆ। ਤੇ ਤੈਨੂੰ ਬਾਂਦਰਾ ਬਕਵਾਸ ਕਰਨ ਲੱਗਿਆਂ ਸ਼ਰਮ ਨਾ ਆਈ ਕਿ ਕਿਸ ਤਰ੍ਹਾਂ ਤੂੰ ਚਾਲ ਚੱਲੀ ਹੈ ਕਿ ਕੋਈ ਨਾ ਕੋਈ ਬੰਦਾ, ਕੋਈ ਨਾ ਕੋਈ ਬੰਦਾ ਬੋਲੂਗਾ ਤੇ ਉਹ ਜਿਹੜੀਆਂ ਜੁੱਤੀਆਂ ਮੈਂ ਰੱਖਣ ਦੀ ਗੱਲ ਕੀਤੀ ਮਜ਼੍ਹਬੀ ਸਿੰਘਾਂ ਸਾਹਿਬਾਨਾਂ ਦੀ, ਉਹਦੇ ਵਿੱਚ ਇਹਨਾਂ ਦੀ ਹੋਏਗੀ ਲੜਾਈ, ਆਪਸ ਵਿੱਚ ਟੱਕਰ ਜਾਣਗੇ ਤੇ ਮੈਂ ਵਿੱਚੋਂ ਸਾਫ਼ ਹੀ ਨਿਕਲ ਜਾਵਾਂਗਾ। ਇਹ ਤੇ ਗੱਲ ਛੱਡ ਦੇ, ਦੁਨੀਆ ਤੇਰੇ ਤੋਂ ਸਿਆਣੀ ਹੈ, ਤੂੰ ਸਿਆਸਤਦਾਨ ਹੋਏਗਾ ਤੇ ਆਪਣੇ ਘਰ ਹੋਏਗਾ, ਕਿਉਂਕਿ ਜਿਹੜੇ ਹਰਾਮ ਦੇ ਹੁੰਦੇ ਨਾ, ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ। ਜਿਹੜੇ ਲਵਾਰਸ ਕੁੱਤੇ ਤੁਰੇ ਫਿਰਦੇ ਨਾ, ਜਿਹਦੇ ਗਲ 'ਚ ਪਟਾ ਨਹੀਂ ਹੁੰਦਾ, ਉਹ ਬੰਦੇ ਕੁੱਤੇ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ, ਚਾਹੇ ਕੋਈ ਮਾਰ ਦੇਵੇ, ਚਾਹੇ ਡਲੇ ਮਾਰੇ, ਚਾਹੇ ਦਤਕਾਰੇ, ਚਾਹੇ ਗੋਲੀ ਮਾਰੇ, ਚਾਹੇ ਦਵਾਈ ਪਾਏ, ਚਾਹੇ ਮਿਊਂਸੀਪਲਟੀ ਵਾਲੇ ਫੜ ਕੇ ਲੈ ਜਾਣ। ਤੇਰਾ ਹੁਣ ਹਾਲਾਤ ਉਹ ਹੋਣ ਵਾਲਾ ਹੈ। ਤੇ ਮੈਂ ਬੇਨਤੀ ਕਰਦਾ, ਜੇ ਕਾਂਗਰਸ ਪਾਰਟੀ 'ਚ ਰਹੇਗਾ ਤੇ ਕਾਂਗਰਸ ਦੀਆਂ ਜੜ੍ਹਾਂ ਜਿਹੜੀਆਂ ਪਬਲਿਕ ਸੰਗਤਾਂ ਪੁੱਟ ਕੇ ਰੱਖ ਦੇਣਗੀਆਂ ਜੜ੍ਹਾਂ ਤੋਂ, ਜਿੱਦਾਂ ਅੱਗੇ ਪੁੱਟੀਆਂ। ਜੇ ਸਰਵਾਈਵ ਕਰ ਰਹੇ ਹੋ ਤੇ ਕਰ ਜਾਣਾ ਸੀ ਤੁਸੀਂ, ਪਰ ਇਹੋ ਜਿਹੇ ਭੌਂਕੇ ਬਿਆਨਾਂ ਕਰਕੇ ਨਹੀਂ ਤੁਹਾਡਾ ਕੋਈ ਸਰਵਾਈਵ ਹੋਣਾ। ਤੇ ਬਾਕੀ ਜਿਹੜੇ ਹੋਰ ਮੰਤਰੀ ਨੇ, ਜਿਹੜੇ ਪੱਗਾਂ ਬੰਨ੍ਹਦੇ ਨੇ ਸਿਰਾਂ ਤੇ, ਉਹ ਸ਼ਰਮ ਕਰ ਲੈਣ। ਤੇ ਇਹਨੂੰ ਕੀ ਬੋਲਦੇ ਨੇ, ਕੀ ਵਿਰੋਧ ਕਰਦੇ ਨੇ ਇਹਦਾ, ਜਾਂ ਇਹਨੂੰ ਕਾਂਗਰਸ ਪਾਰਟੀ ਦੇ ਵਿੱਚੋਂ ਕੀ ਸਜ਼ਾ ਲੱਗਦੀ ਆ? ਹੈੱਡਕੁਆਟਰ ਤੋਂ ਇਹਨਾਂ ਦੇ ਤੋਂ, ਹੈੱਡ ਆਫਿਸ ਤੋਂ ਇਹਨਾਂ ਦੀ ਮਾਤਾ ਜੀ, ਇਹਦੇ ਭਰਾਤਾ ਰਾਹੁਲ ਜੀ, ਉਹ ਕੀ ਇਹਨੂੰ ਸਜ਼ਾ ਲਾਉਂਦੇ ਆ, ਵੇਖ ਲੈਂਦੇ ਆ। ਨਹੀਂ ਤੇ ਵਿਰੋਧ ਤਿੱਖਾ ਹੋਊਗਾ। ਤੇ ਤਰਨ ਤਾਰਨ ਜ਼ਿਮਨੀ ਚੋਣਾਂ ਦੇ ਵਿੱਚ ਜਾ ਕੇ ਜਿੱਥੇ ਕਾਂਗਰਸ ਦਾ ਜਿੱਥੇ ਜਿੱਥੇ ਵੀ ਕੈਂਪ ਹੋਏਗਾ, ਇਸੇ ਗੱਲ ਨੂੰ ਲੈ ਕੇ ਠੋਕ ਕੇ ਵਿਰੋਧ ਕੀਤਾ ਜਾਏਗਾ। ਅੱਜ ਤੱਕ ਵਿਰੋਧ ਨਹੀਂ ਕੀਤਾ ਕਿ ਕੋਈ ਕਹਿ ਨਾ ਦੇਵੇ ਕਿਸੇ ਪਾਰਟੀ ਦੇ ਬੰਦੇ ਨਾ ਕਿਸੇ ਧੜੇ ਦੇ ਬੰਦੇ। ਅਸੀਂ ਧੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਧੜੇ ਦੇ, ਉਹਦੀ ਚਰਨਾਂ ਦੇ ਸੇਵਕ ਹਾਂ। ਸਾਡਾ ਧੜਾ ਮੰਨ ਲਓ ਸਿੱਖ ਜਥੇਬੰਦੀਆਂ, ਜਾਗਦੀ ਜ਼ਮੀਰ ਵਾਲਾ ਸਿੱਖ ਪੰਥ, ਸਿੱਖ ਕੌਮ ਸਾਡਾ ਧੜਾ ਹੈ, ਸਾਡਾ ਹੋਰ ਕੋਈ ਧੜਾ ਨਹੀਂ, ਜਿਹਦੇ ਵਿੱਚ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੱਥੇ ਧਰਮ ਨਹੀਂ ਵੇਚਿਆ ਜਾਂਦਾ, ਇੱਥੇ ਇਨਸਾਨੀਅਤ ਨੂੰ ਪਿਆਰ ਕਰਕੇ ਗਲੇ ਨਾਲ ਲਾਇਆ ਜਾਂਦਾ, ਉਹ ਧਰਮ ਹੈ ਸਾਡਾ ਇਨਸਾਨੀਅਤ। ਤੇ ਮੈਂ ਬੇਨਤੀ ਇੱਕ ਕਰ ਦੇਣੀ ਚਾਹੁੰਦਾ ਕਿ ਤਰਨ ਤਾਰਨ ਦੇ ਵਿੱਚ ਉਹ ਖਿਲਾਰਾ ਪਾਵਾਂਗੇ ਨਾ ਤੁਹਾਡੀ, ਜਿੱਥੇ ਜਿੱਥੇ ਵੀ ਤੁਹਾਡੀ ਰੈਲੀ ਹੋਊ, ਤੁਹਾਨੂੰ ਪਤਾ ਲੱਗ ਜਾਊਗਾ ਕਿ ਕਿਹੜੀ ਗੱਲ ਘੁਮਾ ਕੇ ਤੇ ਕਿੱਧਰ ਨੂੰ ਲੈ ਕੇ ਗਿਆ ਤੇ ਗੱਲ ਜਾ ਕੇ ਕਿੱਧਰ ਨੂੰ ਵਰੀ ਆ। ਸਿਆਣੇ ਹੋਵੋਗੇ ਤੇ ਇਹ ਜਥੇਦਾਰ ਸਾਹਿਬ ਜੀ, ਇਹਨੂੰ ਤਲਬ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਬੁਲਾ ਲਓ, ਵਾਰ-ਵਾਰ ਬੇਨਤੀ ਹੈ, ਨਹੀਂ ਤੇ ਇਹ ਸਾਰੇ ਵਿਰੋਧ ਦੇ ਵਿੱਚ ਤੁਹਾਡਾ ਵੀ ਨਾਮ ਜਿਹੜਾ ਬਾਰ-ਬਾਰ ਲਿਆ ਜਾਣਾ। 8725842517, ਸਮਾਜ ਸੇਵੀ Harpinder singh khalsa। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।